ਨੂੰ, ਮੈਂ Friend Boutique Muktsar ਤੋਂ। ਲਓ ਜੀ, ਅੱਜ ਫੇਰ ਆਪਾਂ ਤੁਹਾਨੂੰ ਨੀਡਲ ਵਰਕ ਸਿਖਾ ਰਹੇ ਹਾਂ, ਜਿਹਦੇ 'ਚ ਆਪਾਂ ਬਹੁਤ ਸੋਹਣਾ ਫਲਾਵਰ ਸਿਖਾਵਾਂਗੇ। ਜਿਹਦੇ ਵਿੱਚ ਆਪਾਂ ਤੁਹਾਨੂੰ ਜਿਵੇਂ ਆਹ ਵਾਲਾ ਫੁੱਲ ਹੈ ਹਨਾ, ਇਹ ਵਾਲੇ ਫਲਾਵਰ ਦੇ ਵਿੱਚ ਸਾਡੇ ਕੋਲੇ ਕਾਫੀ ਸਾਰੇ ਸੂਟਸ ਬਣੇ ਨੇ ਤੇ ਇਹਦੇ ਬਾਰੇ ਤੁਸੀਂ ਸਾਰੇ ਆਲਮੋਸਟ ਪੁੱਛਦੇ ਰਹਿੰਦੇ ਹੋ ਵੀ ਇਹ ਕਿਵੇਂ ਬਣਦਾ। ਇਹ ਤਾਂ ਹੈਗੀ ਹੈ ਜੀ ਮਸ਼ੀਨ ਐਮਬਰਾਇਡਰੀ, ਠੀਕ ਹੈ। ਇਸੇ ਫਲਾਵਰ ਨੂੰ ਤੁਸੀਂ ਨੀਡਲ ਵਰਕ 'ਚ ਬਣਾ ਸਕਦੇ ਹੋ ਤੇ ਵੀ ਬਹੁਤ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਸੋਹਣਾ। ਤੇ ਹੁਣ ਇੱਕ ਗੱਲ ਹੋਰ, ਮੈਨੂੰ ਤਾਂ ਜੀ ਮੈਂ ਤਾਂ ਥੱਕ ਗਈ ਵੀ ਮੈਨੂੰ ਹਾਸੀ ਵੀ ਆਉਂਦੀ ਹੈ ਵੀ ਰੋਜ਼ ਮੈਂ ਇੰਨੀਆਂ ਆਪਾਂ ਵੀਡੀਓਜ਼ ਬਣਾਤੀਆਂ ਹੈਗੀਆਂ, ਇੰਨੀਆਂ ਅਪਲੋਡ ਕਰਤੀਆਂ, ਪਰ ਡੇਲੀ ਤੁਹਾਡਾ ਸੇਮ ਹੀ ਕਮੈਂਟ ਹੁੰਦਾ ਵੀ ਤੁਸੀਂ ਧਾਗਾ ਕਿਹੜਾ ਯੂਜ਼ ਕਰਦੇ ਹੋ। ਮੈਂ ਡੇਲੀ ਤੁਹਾਨੂੰ ਦਿਖਾਉਣੀ ਆ ਵੀ ਮੈਂ ਐਂਕਰ ਦਾ ਥ੍ਰੈਡ ਯੂਜ਼ ਕਰਦੀ ਆ। ਐਂਕਰ ਦਾ ਆਹ ਵਾਲਾ ਥ੍ਰੈਡ ਹੁੰਦਾ ਜੀ, ਠੀਕ ਹੈ। ਆਹ ਉਹਦੇ ਉੱਤੇ ਲਿਖਿਆ ਹੁੰਦਾ, ਆਹ ਉਹਦੇ ਉੱਤੇ ਸਾਈਨ ਹੁੰਦਾ, ਇਹ ਐਂਕਰ ਥ੍ਰੈਡ ਹੁੰਦਾ ਜਿਹਨੂੰ ਆਪਾਂ ਵਰਤਦੇ ਹਾਂ। ਤੇ ਇਹਦੇ 6 ਲੜ ਹੁੰਦੇ ਨੇ, ਕਿਸੇ ਡਿਜ਼ਾਈਨ ਦੇ ਵਿੱਚ 6 ਲੜਾ ਧਾਗਾ ਯੂਜ਼ ਹੁੰਦਾ, ਕਿਸੇ 'ਚ 4 ਲੜਾ ਧਾਗਾ ਯੂਜ਼ ਹੁੰਦਾ, ਠੀਕ ਹੈ। ਤੁਹਾਡਾ ਡੇਲੀ ਕਾਮਨ ਕਮੈਂਟ ਹੁੰਦਾ ਵੀ ਧਾਗਾ ਕਿਹੜਾ, ਤਾਂ ਕਰਕੇ ਮੈਂ ਤੁਹਾਨੂੰ ਧਾਗਾ ਡੇਲੀ ਦੱਸਦੀ ਹਾਂ ਵੀ ਧਾਗਾ ਐਂਕਰ ਦਾ। ਨੈਕਸਟ ਸੂਈ ਪੁੱਛਦੇ ਹੋ ਜੀ ਕਿਹੜੀ ਆ, ਆਹ ਵਾਲੀ ਸੂਈ ਹੈ ਜੀ, ਧਿਆਨ ਨਾਲ ਦੇਖੋ, ਸਾਈਜ਼ ਇੰਨਾ ਕੁ ਹੁੰਦਾ ਇਹਦਾ, ਕੰਧੂਈ ਸੂਈ ਤੋਂ ਛੋਟੀ ਹੁੰਦੀ ਆ ਤੇ ਤਿੱਖੀ ਹੁੰਦੀ ਹੈ ਕਾਫੀ ਮੂਹਰੋਂ, ਤਾਂ ਕਿ ਕੱਪੜਾ ਵਗੈਰਾ ਨਾ ਛਿੱਜੇ। ਤੇ ਧਾਗਾ ਆਪਾਂ ਐਂਕਰ ਦਾ ਯੂਜ਼ ਕਰਦੇ ਹਾਂ। ਹੁਣ ਨੈਕਸਟ ਆਪਾਂ ਜਿਹੜਾ ਡਿਜ਼ਾਈਨ ਤੁਹਾਨੂੰ ਦੱਸਿਆ, ਜਿਵੇਂ ਮੈਂ ਸੂਟ ਵੇਅਰ ਕੀਤਾ ਹੋਇਆ, ਇਹਦੇ ਵਿੱਚ ਆਹ ਵਾਲੀ ਬੂਟੀ ਆਪਾਂ ਪਾਈ ਹੋਈ ਆ, ਤਾਂ ਆਪਾਂ ਇਹ ਬੂਟੀ ਹੈ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਕੀ ਕਰਨੀ ਆ, ਡਰਾਅ ਕਰ ਲੈਣੀ ਆ। ਡਰਾਅ ਕਿਵੇਂ ਕਰਾਂਗੇ, ਇੱਕ ਸਰਕਲ ਬਣਾਉਣਾ ਬਸ, ਜਿੰਨੀ ਕੁ ਸਾਈਜ਼ ਦੇ ਵਿੱਚ ਤੁਹਾਨੂੰ ਬੂਟੀ ਚਾਹੀਦੀ ਆ ਉਸ ਸਾਈਜ਼ ਦੇ ਵਿੱਚ ਤੁਸੀਂ ਸਰਕਲ ਬਣਾ ਲੈਣਾ, ਉੱਤੇ ਤੁਸੀਂ ਪੱਤੀਆਂ ਬਣਾ ਦੇਣੀਆਂ। ਪੱਤੀਆਂ ਤੁਸੀਂ ਕਿਸੇ ਵੀ ਟਾਂਕੇ ਨਾਲ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਕਰਾਂਗੇ, ਇੱਕ ਧਾਗਾ ਲਵਾਂਗੇ, ਥ੍ਰੈਡ ਲਵਾਂਗੇ, ਜਿਵੇਂ ਆਪਾਂ ਮਜੰਟਾ ਕਲਰ ਦਾ ਥ੍ਰੈਡ ਲਵਾਂਗੇ, ਇਹਦੇ ਵਿੱਚ ਆਪਾਂ 6 ਲੜਾ ਧਾਗਾ ਹੀ ਯੂਜ਼ ਕਰਾਂਗੇ। 6 ਲੜਾ ਧਾਗਾ ਲੈ ਲਓ, ਧਾਗੇ ਨੂੰ ਆਪਾਂ ਸੂਈ ਦੇ ਵਿੱਚ ਪਾਵਾਂਗੇ। ਇਹ ਵਾਲਾ ਫੁੱਲ ਜਿਹੜਾ ਤੁਸੀਂ ਦੋ ਤਿੰਨ ਤਰੀਕਿਆਂ ਨਾਲ ਬਣਾ ਸਕਦੇ ਹੋ, ਮੈਂ ਤੁਹਾਨੂੰ ਦੋਨੇ ਤਿੰਨੇ ਤਰੀਕੇ ਆ ਜਿਹੜੇ ਵਰਤ ਕੇ ਦਿਖਾਉਂਗੀ। ਸਭ ਨਾਲੋਂ ਪਹਿਲਾਂ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਉਹ ਆਪਾਂ ਬਣਾ ਸਕਦੇ ਹਾਂ, ਸੈਂਟਰ ਦੇ ਵਿੱਚੋਂ ਕੱਢਣਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਤੁਹਾਨੂੰ ਪਹਿਲਾਂ ਵੀ ਇਹ ਵਾਲਾ ਟਾਂਕਾ ਦੱਸਿਆ ਸੀ, ਇਹ ਸਰਕਲ ਜਿਹੜਾ ਡਰਾ ਕੀਤਾ ਹੋਊਗਾ ਉਹਦੇ ਆਲੇ ਦੁਆਲੇ ਬਸ ਉਵੇਂ ਹੀ ਕੱਢੀ ਜਾਣਾ ਤੁਸੀਂ, ਇਹਦੇ ਉੱਪਰ ਦੀ ਧਾਗਾ ਕੱਢ ਕੇ, ਠੀਕ ਹੈ ਜੀ। ਆਹ ਬਹੁਤ ਸੋਹਣੀ ਸ਼ੇਪ ਦੇ ਵਿੱਚ ਆ ਬਣ ਗਿਆ ਆਪਣੇ ਕੋਲੇ ਕੁੰਡਲ ਜਿਹਾ, ਤੇ ਆਹ ਆਪਾਂ ਇਹਦੀ ਸੂਈ ਹੈ ਜਿਹੜੀ ਨੀਚੇ ਕੱਢ ਦੇਣੀ ਆ, ਦੇਖੀ ਜਾਣਾ ਹੁਣ। ਤੇ ਧਾਗਾ ਨਹੀਂ ਪੁੱਛਣਾ ਹੁਣ ਵੀ ਕਿਹੜਾ ਯੂਜ਼ ਕਰਦੇ ਹੋ, ਪਰ ਫਿਰ ਵੀ ਬਹੁਤ ਜਾਣੇ ਪੁੱਛਣਗੇ ਤੇ ਚਲੋ ਮੇਰਾ ਫਰਜ਼ ਹੈ ਦੱਸਣਾ, ਮੈਂ ਦੱਸੂੰਗੀ ਵੀ। ਇਹ ਤਾਂ ਹੱਸਦੀ ਹਾਂ ਤੁਹਾਨੂੰ ਵੀ ਤੁਸੀਂ ਰੋਜ਼ ਹੀ ਪੁੱਛਦੇ ਹੋ ਵੀ ਧਾਗਾ ਕਿਹੜਾ ਯੂਜ਼ ਕਰਦੇ ਹੋ। ਧਾਗਾ ਆਪਾਂ ਐਂਕਰ ਦਾ ਯੂਜ਼ ਕਰਦੇ ਹਾਂ।
ਜਦੋਂ ਵੀ ਆਪਣੀ ਵੀਡੀਓ ਸ਼ੁਰੂ ਹੁੰਦੀ ਹੈ, ਕੋਈ ਐਂ ਨਹੀਂ ਹੈਗਾ ਵੀ ਆਪਾਂ ਐਂਡ ਦੇ ਵਿੱਚ ਤੁਹਾਨੂੰ ਧਾਗਾ ਦੱਸਦੇ ਹਾਂ। ਮੈਂ ਡੇਲੀ ਸਟਾਰਟਿੰਗ ਦੇ ਵਿੱਚ ਆਪਾਂ ਜਦੋਂ ਵੀ ਸ਼ੁਰੂ ਕਰਦੇ ਹਾਂ ਕੰਮ, ਉਹਦੀ ਆਪਾਂ ਪਹਿਲਾਂ ਮੈਂਸ਼ਨ ਕਰਦੇ ਹਾਂ ਵੀ ਆਪਾਂ ਕਿਹੜਾ ਧਾਗਾ ਜਿਹੜਾ ਯੂਜ਼ ਕਰ ਰਹੇ ਹਾਂ। ਇਸੇ ਤਰੀਕੇ ਨਾਲ ਨਾ ਇਹਨੂੰ ਥੋੜ੍ਹਾ ਕੱਸਣਾ ਨਹੀਂਗਾ, ਉਵੇਂ ਇਕੁਅਲ ਆਈ ਜਾਣਾ ਚਾਹੀਦਾ ਆਪਣਾ। ਇਕੁਅਲ ਡਿਸਟੈਂਸ 'ਤੇ ਥੋੜ੍ਹੀ ਜਿਹੀ ਵਿੱਚ ਬਿਰਲ ਰਹਿੰਦੀ ਹੈ, ਕੋਈ ਚੱਕਰ ਨਹੀਂ, ਕਿਉਂਕਿ ਫਿਰ ਬਾਹਲੀ ਸੰਘਣੀ ਬੂਟੀ ਬਣ ਜੂਗੀ। ਬਸ ਇੰਨੀ ਇੰਨੀ ਨਾਲ ਤੁਸੀਂ ਬਣਾਈ ਜਾਣਾ ਤੇ ਕੱਢੀ ਜਾਣਾ। ਉਮੀਦ ਹੈ ਤੁਹਾਨੂੰ ਬਹੁਤ ਸੌਖੇ ਤੇ ਕਲੀਅਰ ਵੇ ਦੇ ਨਾਲ ਸਮਝ ਆ ਰਿਹਾ ਹੋਊਗਾ। ਇਹ ਵਾਲਾ ਡਿਜ਼ਾਈਨ ਸਾਡਾ ਮਸ਼ੀਨ ਐਮਬਰਾਇਡਰੀ 'ਚ ਬਣਦਾ ਤੇ ਇਹਨੂੰ ਤੁਸੀਂ ਹੱਥ ਨਾਲ ਬਣਾ ਸਕਦੇ ਹੋ। ਇਸੇ ਟਾਂਕੇ ਸਾਡੇ 5-6 ਡਿਜ਼ਾਈਨ ਬਣਦੇ ਨੇ ਮਸ਼ੀਨ 'ਚ। ਮਸ਼ੀਨ 'ਚ ਉਹਦੀ ਕੋਸਟ ਹੈ ਜਿਹੜੀ ਉਹ ਥੋੜ੍ਹੀ ਘੱਟ ਪੈ ਜਾਂਦੀ ਹੈ, ਫਿਰ ਹੱਥ ਦਾ ਕੰਮ ਤਾਂ ਹੱਥ ਦਾ ਹੁੰਦਾ ਜੀ, ਹੈ ਨਾ, ਰੋਇਲ ਲੁੱਕ ਆਉਂਦੀ ਹੈ। ਆਪਦੀ ਮਰਜ਼ੀ ਨਾਲ ਤੁਸੀਂ ਸਰਕਲ ਨੂੰ ਥੋੜ੍ਹਾ ਜਿਹਾ ਜੇ ਤੁਹਾਨੂੰ ਲੱਗੇ ਵੀ ਛੋਟਾ ਲੱਗ ਰਿਹਾ ਤਾਂ ਤੁਸੀਂ ਵੱਡਾ ਵੀ ਕਰ ਸਕਦੇ ਹੋ। ਸੂਈ ਧਾਗਾ ਤੁਹਾਡੇ ਹੱਥ 'ਚ ਹੈ, ਜਿਵੇਂ ਮਰਜ਼ੀ ਯੂਜ਼ ਕਰੋ। ਦੇਖੋ ਕਿੰਨਾ ਸੋਹਣਾ ਸੈਮੀ ਸਰਕਲ ਤਾਂ ਆਪਣਾ ਡਰਾ ਹੋ ਗਿਆ, ਬਣ ਗਿਆ ਤੇ ਪੂਰਾ ਸਰਕਲ ਆਪਾਂ ਬਣਾ ਲੈਣਾ। ਮਗਰੋਂ ਜਿਹੜਾ ਵਿਚਲਾ ਗੈਪ ਹੈ ਉਹਨੂੰ ਕਵਰ ਕਰ ਦਾਂਗੇ। ਦੇਖੋ ਇੱਥੋਂ ਥੋੜ੍ਹਾ ਜਿਹਾ ਮੈਨੂੰ ਲੱਗ ਰਿਹਾ ਵੀ ਆਪਣਾ ਸਰਕਲ ਛੋਟਾ, ਤਾਂ ਉਹਨੂੰ ਮੈਂ ਆਪੇ ਹੀ ਸੂਈ ਨਾਲ ਹੀ ਥੋੜ੍ਹਾ ਜਿਹਾ ਅੱਗੋਂ ਪਾ ਲਓ ਟਾਂਕਾ। ਬਸ ਸ਼ੇਪ ਹੈ ਜਿਹੜੀ ਇਕੁਅਲ ਬਰਾਬਰ ਆਉਣੀ ਚਾਹੀਦੀ ਹੈ। ਹੁਣ ਤਾਂ ਸਾਰਿਆਂ ਨੂੰ ਕਲੀਅਰ ਵੀਡੀਓ ਦਿਖਦੀ ਹੋਊਗੀ, ਸਾਰਾ ਸਾਫ਼-ਸਾਫ਼ ਆਪਾਂ ਮਤਲਬ ਵਧੀਆ ਕੈਮਰੇ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਰੀ ਲੰਬੀ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਪੂਰਾ ਫੁੱਲ ਹੀ ਬਣਾ ਕੇ ਦਿਖਾਇਆ ਜਾਵੇ। ਦੇਖ ਸਕਦੇ ਹੋ ਆਪਣਾ ਫੁੱਲ ਹੈ ਜਿਹੜਾ ਹਾਫ ਤੋਂ ਵੱਧ ਕੰਪਲੀਟ ਹੋ ਗਿਆ ਹੈਗਾ ਤੇ ਬਹੁਤ ਸੋਹਣਾ ਬਣ ਰਿਹਾ। ਮਸ਼ੀਨ ਨਾਲੋਂ ਵੀ ਕਿਤੇ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਇਸ ਫੁੱਲ ਦੀ।
ਹਿੱਲਣ ਨਾ ਦਿਆ ਕਰ, ਇਹਨੂੰ ਹਿੱਲਣ ਨਾ ਦਿਆ ਕਰ।
ਤੁਸੀਂ ਸਾਰਿਆਂ ਦੇ ਕਮੈਂਟ ਹੁੰਦੇ ਨੇ ਵੀ ਸਿੰਧੀ ਬੂਟੀ ਸਿਖਾਓ, ਹਨਾ। ਸਿੰਧੀ ਬੂਟੀ ਥੋੜ੍ਹੀ ਜਿਹੀ ਕਨਫਿਊਜ਼ਿੰਗ ਆ। ਪਹਿਲਾਂ ਤੁਸੀਂ ਆਹ 10-12 ਟਾਂਕੇ ਸਿੱਖ ਲਓ, ਉਸ ਤੋਂ ਬਾਅਦ ਸਿੰਧੀ ਬੂਟੀ ਹੈ ਜਿਹੜੀ ਆਪਾਂ ਸਟੈਪ ਬਾਈ ਸਟੈਪ ਸਿਖਾਵਾਂਗੇ। ਨਿੱਕਾ ਫੁੱਲ ਤੋਂ ਲੈ ਕੇ ਜਾਲ ਤੱਕ ਤੁਹਾਨੂੰ ਉਹਦੇ ਵਿੱਚ ਆਪਾਂ ਦੱਸਾਂਗੇ ਵੀ ਕਿਵੇਂ ਬਣਦਾ।
ਫਲੇਮ ਬਹੁਤ ਹਿਲਾਈ ਜਾਂਦੀ ਆ।
ਥੋੜ੍ਹਾ ਜਿਹਾ ਨਾ ਆਪਣਾ ਫਰੇਮ ਹਿਲਦਾ ਕਿਉਂਕਿ ਆਪਾਂ ਕੋਈ ਅੱਡਾ ਵਗੈਰਾ ਨਹੀਂ ਯੂਜ਼ ਕਰਦੇ, ਸਿੰਪਲ ਫਰੇਮ ਦੇ ਨਾਲ ਤੁਹਾਨੂੰ ਦੱਸ ਰਹੇ ਹੈਗੇ ਆ। ਤੇ ਆਹ ਦੇਖੋ, ਫੁੱਲ ਬਣ ਕੇ ਆਪਣਾ ਆਲਮੋਸਟ ਰੈਡੀ ਹੈ। ਇੱਥੇ ਆਪਾਂ ਇੱਕ ਬੂਟਾ ਹੀ ਪਾ ਦਿੰਨੇ ਆ। ਇਹ ਆਹ ਦੇਖੋ, ਸਾਰਾ ਫੁੱਲ ਹੋ ਗਿਆ ਰੈਡੀ। ਸੋਹਣਾ ਬਣਿਆ, ਦੱਸਿਓ ਕਮੈਂਟ 'ਚ, ਠੀਕ ਹੈ। ਆ ਹੁਣ ਇੱਥੋਂ ਥੋੜ੍ਹਾ ਜਿਹਾ ਤੁਸੀਂ ਇਹਨੂੰ ਐਂ ਕਰਕੇ ਬਰਾਬਰ ਆ ਗਿਆ ਸਾਰਾ, ਬਹੁਤ ਸੋਹਣਾ ਬਣ ਗਿਆ ਹੈਗਾ ਫੁੱਲ ਤੁਹਾਡਾ। ਤੇ ਹੁਣ ਸੈਂਟਰ ਦੇ ਵਿੱਚੋਂ ਚਾਹੋ ਤਾਂ ਤੁਸੀਂ ਇਸੇ ਧਾਗੇ ਨਾਲ ਹੀ ਇਹਨੂੰ ਕਵਰ ਕਰ ਸਕਦੇ ਹੋ, ਚਾਹੇ ਤੁਸੀਂ ਦੂਸਰੇ ਧਾਗੇ ਨਾਲ। ਤੁਹਾਨੂੰ ਨੋਟ ਵਰਕ ਆਪਾਂ ਸਿਖਾਇਆ ਸੀ ਨਾ, ਇਹਨੂੰ ਇੱਥੇ।